ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ। ਇਹ ਸਮਰ ਨਿਊ ਕਲੈਕਸ਼ਨ ਆਇਆ ਹੈ ਸਾਡੇ ਕੋਲ। ਦੇਖੋ, ਪਹਿਲਾ ਸੂਟ ਆਫ ਵਾਈਟ ਕਲਰ ਤੇ ਹੈ, ਇਹ ਵਾਲਾ ਵੀ ਆਫ ਵਾਈਟ ਕਲਰ ਤੇ ਹੈ। ਕਿੰਨੇ ਪਿਆਰੇ ਪਿੰਕ ਤੇ ਯੈਲੋ ਕਲਰ ਦੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਹੈ। ਬਹੁਤ ਹੀ ਘੈਂਟ ਡਿਜ਼ਾਈਨਾਂ ਦੇ ਨਾਲ ਇਹ ਸੂਟ ਸਾਡੇ ਕੋਲ ਅਵੇਲੇਬਲ ਹਨ। ਜੇਕਰ ਤੁਹਾਨੂੰ ਇਹ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਵੇ ਤਾਂ ਤੁਸੀਂ ਸਾਡੇ WhatsApp number ਤੇ ਆਰਡਰ ਕਰ ਸਕਦੇ ਹੋ ਜੀ। ਜਿਸ ਤਰ੍ਹਾਂ ਹੀ ਤੁਹਾਡਾ ਆਰਡਰ ਹੋਏਗਾ, ਉਸੇ ਦਿਨ ਜਾਂ ਉਸ ਤੋਂ ਅਗਲੇ ਦਿਨ ਤੁਹਾਡਾ ਪਾਰਸਲ ਡਿਸਪੈਚ ਕਰ ਦਿੱਤਾ ਜਾਏਗਾ ਅਤੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਪਾਰਸਲ ਤੁਹਾਡੇ ਘਰੇ ਫ੍ਰੀ ਸ਼ਿਪਿੰਗ ਕੋਸਟ 'ਤੇ ਤੁਹਾਨੂੰ ਮਿਲ ਜਾਏਗਾ। ਹਾਂਜੀ, ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਜੀ। ਤੁਸੀਂ ਘਰ ਬੈਠੇ ਹੀ ਆਪਣਾ ਸੂਟ ਆਰਡਰ ਕਰਵਾ ਸਕਦੇ ਹੋ। ਇਹ ਗਰਮੀਆਂ ਦਾ ਤੋਹਫਾ ਹੈ ਜੀ। Party wear suit ਹਨ। ਗਰਮੀਆਂ ਵਿੱਚ ਬਹੁਤ ਹੀ ਸੋਹਣੇ ਸੋਹਣੇ ਠੰਡੇ ਠੰਡੇ ਕਲਰ ਵਿੱਚ ਇਹ ਸੂਟ ਆਏ ਹਨ। ਸਾਰੇ ਹੀ ਡਿਜ਼ਾਈਨ ਬਹੁਤ ਪਿਆਰੇ ਹਨ। ਇਹਨਾਂ ਦਾ ਫੈਬਰਿਕ ਬਹੁਤ ਹੀ ਸੌਫਟ ਔਰ ਸਮੂਥ ਹੈ ਜੀ, ਜਿਹੜਾ ਕਿ ਤੁਹਾਨੂੰ ਪਸੰਦ ਆਏਗਾ। ਬਹੁਤ ਹੀ ਸੋਬਰ ਜਿਹੇ ਸੂਟ ਹਨ, ਜਿਹੜੇ ਕਿ ਆਲਮੋਸਟ ਸਾਰਿਆਂ ਨੂੰ ਪਸੰਦ ਹੋਣਗੇ ਹੀ। ਹਾਂਜੀ, ਦੇਖੋ ਕਿੰਨਾ ਸੋਹਣਾ ਡਿਜੀਟਲ ਪ੍ਰਿੰਟ ਉੱਪਰ ਇਹ ਸੂਟ ਤਿਆਰ ਕੀਤਾ ਗਿਆ। ਡਿਜੀਟਲ ਪ੍ਰਿੰਟ ਦੇ ਉੱਪਰ ਵਰਕ ਵੀ ਕੀਤਾ ਗਿਆ ਹੈ। ਇਸ ਦੇ ਨਾਲ ਪ੍ਰਿੰਟਡ ਹੀ ਦੁਪੱਟਾ ਰੈਡੀ ਕਰਵਾਇਆ ਗਿਆ ਹੈ, ਜਿਸ ਦੇ ਉੱਪਰ ਵੀ ਹੈਂਡ ਵਰਕ ਕੀਤਾ ਗਿਆ ਹੈ। ਫੋਰ ਸਾਈਡਰ ਬਹੁਤ ਹੀ ਪਿਆਰਾ ਬਾਰਡਰ ਦਿੱਤਾ ਗਿਆ ਹੈ। ਘੇਰਾ ਬਹੁਤ ਹੀ ਪਿਆਰੇ ਡਿਜ਼ਾਈਨ ਨਾਲ ਤਿਆਰ ਕੀਤੇ ਗਏ ਹਨ। ਬਹੁਤ ਹੀ ਸਮੂਥ ਫੈਬਰਿਕ ਹੈ ਜੀ, ਜਿਹੜਾ ਕਿ ਗਰਮੀਆਂ ਵਿੱਚ ਪਾਇਆ ਤੁਹਾਨੂੰ ਬਹੁਤ ਹੀ ਸੌਫਟਨੈਸ ਦੇਗਾ। ਠੰਡੇ ਠੰਡੇ ਸੂਟਾਂ ਦੇ ਨਾਲ Party wear suit ਲੈ ਕੇ ਹਾਜ਼ਰ ਹਾਂ। ਉਮੀਦ ਹੈ ਤੁਹਾਨੂੰ ਸਾਰੇ ਹੀ ਸੂਟ ਤੇ ਸੂਟ ਡਿਜ਼ਾਈਨ ਪਸੰਦ ਆਉਣਗੇ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ ਤਾਂ ਤੁਸੀਂ ਸਾਡੇ WhatsApp number ਤੇ ਆਰਡਰ ਕਰਵਾ ਸਕਦੇ ਹੋ ਜੀ। ਇਹ ਵਾਲਾ ਸੂਟ ਦੇਖੋ ਕਿੰਨਾ ਪਿਆਰਾ ਹੈ। ਇਸ ਦੇ ਉੱਪਰ ਹੈਂਡ ਵਰਕ ਦੇ ਨਾਲ ਨਾਲ ਮਿਰਰ ਵਰਕ ਵੀ ਕੀਤਾ ਗਿਆ ਹੈ। ਡਿਜੀਟਲ ਪ੍ਰਿੰਟ ਹੈ। ਬਹੁਤ ਹੀ ਸੌਫਟ ਕੱਪੜਾ ਹੈ। ਇਹ ਵਾਲਾ ਫੈਬਰਿਕ ਵੀ ਸ਼ਿਮਰ ਉੱਤੇ ਹੈ। ਇਹ ਤੁਹਾਨੂੰ Party wear suit available ਹੈ ਜੀ। ਇਹ ਵਾਲਾ ਸੂਟ ਪਹਿਲੇ ਸੂਟ ਨਾਲ ਦਾ ਹੀ ਹੈ ਜੀ। ਸੇਮ ਡਿਜ਼ਾਈਨ ਹੈ, ਸਿਰਫ ਕਲਰ ਅਲੱਗ ਹੈ। ਇਸ ਡਿਜ਼ਾਈਨ ਵਿੱਚ ਸਾਡੇ ਕੋਲ ਆਲਮੋਸਟ 4-5 ਕਲਰ ਹੈ ਜੀ। ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਏ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਇਹਨਾਂ ਨੂੰ ਤੁਸੀਂ ਕਿਸੇ ਵੀ ਫੰਕਸ਼ਨ, ਪਾਰਟੀ ਤੇ ਵੀਅਰ ਕਰ ਸਕਦੇ ਹੋ।
ਹਾਂਜੀ, ਆਪਣੇ ਸਾਈਜ਼ ਅਕੋਰਡਿੰਗਲੀ ਇਹਨਾਂ ਨੂੰ ਤੁਸੀਂ ਸਟਿਚ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਸੂਟ ਹਨ ਜੀ। ਇਸੇ ਤਰ੍ਹਾਂ ਦੀਆਂ ਪਿਆਰੀਆਂ ਪਿਆਰੀਆਂ ਵੀਡੀਓਜ਼ ਲੈ ਕੇ ਅਸੀਂ ਫਿਰ ਤੋਂ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਪਸੰਦ ਆਉਣ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਜੀ। ਹਾਂਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ ਕਿ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖ ਰਹੇ ਹੋ, ਤਾਂ ਜੋ ਸਾਨੂੰ ਪਤਾ ਚੱਲ ਸਕੇ ਕਿ ਸਾਡੀਆਂ ਵੀਡੀਓ ਕਿੱਥੇ ਕਿੱਥੇ ਤੱਕ ਸਾਡੀਆਂ ਭੈਣਾਂ ਦੇਖ ਰਹੀਆਂ ਹਨ। ਤੁਸੀਂ ਕਿਸ ਤਰ੍ਹਾਂ ਦੇ ਸੂਟ ਪਸੰਦ ਕਰਦੇ ਹੋ, ਇਹ ਵੀ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ। ਅਸੀਂ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਲਿਆਂਦੀ ਹੋਈ ਵੀਡੀਓ ਵਿੱਚ ਜਿੰਨੇ ਵੀ ਸੂਟ ਤੁਹਾਨੂੰ ਦਿਖਾਈਏ, ਤੁਹਾਨੂੰ ਸਾਰੇ ਹੀ ਸੂਟ ਡਿਜ਼ਾਈਨ ਪਸੰਦ ਆਉਣ ਜੀ। ਹਾਂਜੀ, ਤੁਸੀਂ ਸਾਡੀਆਂ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦਿੱਤਾ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ।